ਸੰਗਰੂਰ ਤੋਂ ਲੋਕ ਸਭਾ ਚੋਣਾਂ 'ਚ ਹੋਈ ਹਾਰ ਤੋਂ ਬਾਅਦ ਪਹਿਲੀ ਵਾਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਪਹੁੰਚੇ ਨੇ। ਸੁਖਪਾਲ ਸਿੰਘ ਖਹਿਰਾ ਨੇ ਆਪਣੀ ਹਾਰ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਇੱਕ ਵਾਰ ਫਿਰ ਸਿੱਧੇ ਨਿਸ਼ਾਨੇ ਬੰਨ੍ਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਦਿਆਂ ਉਹਨਾਂ ਕਿਹਾ ਕਿ ਜਿਹੜੇ ਲੋਕ ਕਹਿੰਦੇ ਸੀ ਸਾਡੇ ਕੋਲੇ ਬਾਨਵੇਂ ਐਮਐਲਏ ਨੇ, ਉਹਨਾਂ ਦੇ ਐਮਐਲਏ ਵੀ ਘਟ ਗਏ ਤੇ ਉਹਨਾਂ ਦਾ ਵੋਟ ਸ਼ੇਅਰ ਜਿਹੜਾ ਇੱਕੋ ਲੱਖ ਤੋਂ ਗੜੰਮ ਕਰਕੇ ਥੱਲੇ ਡਿੱਗਿਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਸਲ ਵਿੱਚ ਸੁਖਪਾਲ ਸਿੰਘ ਖਹਿਰਾ ਧੂਰੀ ਤੋਂ ਸਾਬਕਾ ਵਿਧਾਇਕ, ਕਾਂਗਰਸੀ ਵਿਧਾਇਕ ਧਨਵੰਤ ਸਿੰਘ ਦੇ ਜਿਹੜਾ ਸ਼ਰਧਾਂਜਲੀ ਸਮਾਗਮ 'ਚ ਸ਼ਰੀਕ ਹੋਣ ਪਹੁੰਚੇ ਸਨ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸੁਖਪਾਲ ਸਿੰਘ ਖਹਿਰਾ ਪੰਜਾਬ ਸਰਕਾਰ ਤੇ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਤੱਤੇ ਹੋਏ। ਸੁਖਪਾਲ ਸਿੰਘ ਖਹਿਰਾ ਪਹਿਲੀ ਵਾਰ ਹਾਰਨ ਤੋਂ ਬਾਅਦ ਸੰਗਰੂਰ ਪਹੁੰਚੇ ਨੇ। ਕਹਿ ਲਈਏ ਕਿ ਸੰਗਰੂਰ ਦੇ ਵਿੱਚ ਉਹਨਾਂ ਪਹਿਲਾਂ ਇੱਕ ਤੋਂ ਪਹਿਲਾਂ ਮਲੇਰਕੋਟਲਾ ਆਏ ਸੀ ਇੱਕ ਵਾਰ, ਪਰ ਉਸ ਤੋਂ ਬਾਅਦ ਉਹ ਨਹੀਂ ਆਏ ਤੇ ਸੰਗਰੂਰ ਜਾਂ ਧੂਰੀ ਦੇ ਵਿੱਚ ਉਹ ਪਹਿਲੀ ਵਾਰ ਪਹੁੰਚੇ ਨੇ। ਬੇਸ਼ੱਕ ਸੁਖਪਾਲ ਸਿੰਘ ਖਹਿਰਾ ਹਾਰ ਗਏ ਹੋਣ, ਪਰ ਉਹਨਾਂ ਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸੁਖਪਾਲ ਸਿੰਘ ਖਹਿਰਾ ਕੀ ਕਹਿੰਦੇ ਆ, ਆਪਾਂ ਸੁਣ ਲੈਂਦੇ ਹਾਂ।
ਖਹਿਰਾ ਸਾਹਿਬ,
ਹਾਂਜੀ, ਕੀ ਹਾਲ ਹੈ ਗੁਰਪ੍ਰੀਤ? ਹਾਂਜੀ।
ਖਹਿਰਾ ਸਾਹਿਬ, ਕੀ ਕਹੋਗੇ, ਅੱਜ ਭੋਗ ਤੇ ਆਏ ਹੋ ਪਹਿਲਾਂ ਤਾਂ ਜੀ?
ਬਸ ਕੁਛ ਨਹੀਂ ਜੀ, ਤਾਂ ਸਰਦਾਰ ਧਨਵੰਤ ਸਿੰਘ ਜੀ ਬਹੁਤ ਇੱਕ ਨੇਕ ਇਨਸਾਨ ਸੀਗੇ। ਉਹਨਾਂ ਨੇ ਬੜੀ ਇਮਾਨਦਾਰੀ ਨਾਲ ਸਾਰੀ ਜ਼ਿੰਦਗੀ ਪੋਲਿਟਿਕਸ ਵਿੱਚ ਸੇਵਾ ਕੀਤੀ ਆ, ਆਪਣੇ ਇਲਾਕੇ ਦੀ ਧੂਰੀ ਦੀ ਸੇਵਾ ਕੀਤੀ ਆ। ਪਰਿਵਾਰ ਬਹੁਤ ਅੱਛਾ ਉਹਨਾਂ ਦਾ, ਬੇਟਾ ਸੁਮਿਤ ਬਹੁਤ ਹੋਣਹਾਰ ਆ। ਅੱਜ ਉਹਨਾਂ ਦਾ ਪਰਿਵਾਰ ਨਾਲ ਦੁੱਖ ਵੰਡਾਉਣ ਵਾਸਤੇ ਹਾਜ਼ਰ ਹੋਏ ਆ ਔਰ ਅਰਦਾਸ ਕਰਨ ਲਈ ਆਏ ਹਾਂ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਖਹਿਰਾ ਸਾਹਿਬ, ਜਿਮਨੀ ਚੋਣਾਂ ਵੀ ਆ ਗਈਆਂ, ਅੱਗੇ ਕੀ ਕਹੋਗੇ?
ਬਸ ਜਿਮਨੀ ਚੋਣ ਦੀ ਤੁਹਾਨੂੰ ਪਤਾ ਵਾ ਕਿ ਜਲੰਧਰ ਦੀ ਹਲੇ ਫਿਲਹਾਲ ਐਲਾਨ ਹੋਈ ਆ, ਪਾਰਟੀਆਂ ਨੇ ਉਮੀਦਵਾਰ ਐਲਾਨ ਦਿੱਤੇ ਨੇ, ਸਾਰੀਆਂ ਪਾਰਟੀਆਂ ਦੀ ਤਿਆਰੀ ਹੈ। ਬਾਕੀ ਦੇਖਦੇ ਹਾਂ ਆਪਾਂ ਕਿਸ ਤਰ੍ਹਾਂ ਦਾ ਵਾਤਾਵਰਨ ਹੁੰਦਾ ਵਾ।
ਨੀਟ ਦਾ ਪੇਪਰ,
ਮੁੱਖ ਮੰਤਰੀ ਵੱਲੋਂ ਕਿ ਮੁੱਖ ਮੰਤਰੀ ਵੱਲੋਂ ਉੱਥੇ ਡੇਰੇ ਲਾਉਣ ਦਾ ਗੱਲ ਕੀਤੀ ਗਈ ਹੈ ਜੀ। ਪਰਿਵਾਰ।
ਧੂਰੀ ਧੂਰੀ ਤਾਂ ਉਹਨੇ ਕੋਈ ਡੇਰਾ ਲਾਇਆ ਨਹੀਂਗਾ ਅੱਜ ਤੱਕ, ਮੇਰਾ ਨਹੀਂ ਖਿਆਲ, ਮੈਨੂੰ ਜਿੰਨਾ ਮੇਰੇ ਇਲਮ ਕਹਿੰਦਾ, ਮੈਨੂੰ ਲੱਗਦਾ ਕਦੀ ਕੋਈ ਰਾਤ ਇੱਥੇ ਗੁਜ਼ਾਰੀ ਨਹੀਂ ਗਈ। ਉਹ ਹੁਣ ਐਕਚੁਅਲੀ ਕੀ ਹੈਗਾ ਕਿ ਥਿੜਕ ਗਏ ਨੇ, ਜਿਹੜਾ ਤੇਰਾਂ ਜ਼ੀਰੋ ਦੀ ਜਗ੍ਹਾ ਤੇ ਕਿੱਲੀਆਂ ਤਿੰਨ ਸੀਟਾਂ ਆਈਆਂ, ਪੰਦਰਾਂ ਪਰਸੈਂਟ ਕਿਸੇ ਪਾਰਟੀ ਦੀ ਇੰਡੀਆ ਦੇ ਵਿੱਚ ਪੋਲੀਟੀਕਲ ਪਰਸੈਂਟੇਜ ਡ੍ਰੌਪ ਨਹੀਂ ਹੋਈ ਵੋਟ ਸ਼ੇਅਰ, ਉਹ ਘਬਰਾਏ ਹੋਏ ਨੇ। ਔਰ ਧੂਰੀ ਜਲੰਧਰ ਦੀ ਜਿਮਨੀ ਚੋਣ ਨੂੰ ਬਾਈ ਹੁੱਕ ਔਰ ਕ੍ਰਿਕ ਜਿੱਤ ਕਰੁੱਕ ਜਿੱਤ ਕੇ ਕੋਸ਼ਿਸ਼ ਕਰਨਗੇ ਆਪਣਾ ਵਕਾਰ ਬਹਾਲ ਕਰਨ, ਲੇਕਿਨ ਵਕਾਰ ਬਹੁਤ ਟੁੱਟ ਚੁੱਕਾ। ਬਾਨਵੇਂ ਚੋਂ ਬਾਨਵੇਂ ਤੋਂ ਆਣ ਕੇ ਤੇਤੀ ਸੀਟਾਂ ਤੇ ਡਿੱਗੇ ਨੇ ਸਿੱਧੇ ਆਣ ਕੇ।
ਨੀਟ ਦੇ ਪੇਪਰ ਨੂੰ ਲੈ ਕੇ ਕਿਵੇਂ ਜਿਹੜੀ
ਇਹਦਾ ਇਹਦੀ ਤਾਂ ਪ੍ਰੋਪਰ ਜਾਂਚ ਹੋਣੀ ਚਾਹੀਦੀ ਜੀ, ਬੜਾ ਸ਼ਰੇਆਮ ਘੁਟਾਲਾ ਵਾ। ਔਰ ਸਾਡੀ ਪਾਰਟੀ ਕਾਂਗਰਸ ਕੱਲ੍ਹ ਨੂੰ ਚੰਡੀਗੜ੍ਹ ਵਿਖੇ ਇਹਦੇ ਤੇ ਰੋਸ ਪ੍ਰਦਰਸ਼ਨ ਵੀ ਕਰ ਰਹੀ ਆ ਔਰ ਇਹਦੀ ਇਹ ਪੇਪਰ ਸਕ੍ਰੈਪ ਹੋਣਾ ਚਾਹੀਦਾ। ਜਿਨ੍ਹਾਂ ਲੋਕਾਂ ਨੇ ਤੇ ਘੁਟਾਲਾ ਕੀਤਾ ਉਹ ਤੇ ਕ੍ਰਿਮੀਨਲ ਚਾਰਜਸ ਹੋਣੇ ਚਾਹੀਦੇ ਆ ਔਰ ਦੁਬਾਰਾ ਤੋਂ ਨਵੇਂ ਸਿਰੇ ਤੋਂ ਪੇਪਰ ਦੇਣਾ ਚਾਹੀਦਾ, ਕਿਉਂਕਿ ਇੱਦਾਂ ਤਾਂ ਫਿਰ ਪੜ੍ਹਾਈ ਲਿਖਾਈ ਦਾ ਕੋਈ ਮੁੱਲ ਨਹੀਂਗਾ, ਠੱਗੀ ਠੋਰੀ ਦਾ ਮੁੱਲ ਰਹਿ ਗਿਆ ਇਸ ਦੇਸ਼ ਵਿੱਚ।
ਮੁੱਖ ਮੰਤਰੀ ਨੂੰ ਸੁਖਪਾਲ ਸਿੰਘ ਖਹਿਰਾ ਨੇ ਫਿਰ ਘੇਰੇ 'ਚ ਲੈ ਲਿਆ ਆ। ਕਹਿੰਦੇ ਕਿ ਮੁੱਖ ਮੰਤਰੀ ਕਹਿੰਦੇ ਨੇ ਮੈਂ ਜਲੰਧਰ ਡੇਰੇ ਲਾਉਂਗਾ, ਜਲੰਧਰ ਵੈਸਟ ਦੀ ਜਿਮਨੀ ਚੋਣ ਦੇ ਲਈ ਉੱਥੋਂ ਮਹਿੰਦਰ ਭਗਤ ਨੂੰ ਜਿਤਾ ਕੇ ਲੈ ਕੇ ਆਉਂਗਾ। ਸੁਖਪਾਲ ਸਿੰਘ ਖਹਿਰਾ ਕਹਿੰਦੇ ਕਿ ਜਿਹੜਾ ਬੰਦਾ ਲਗਾਤਾਰ ਜਿੱਥੇ ਮਰਜ਼ੀ ਡੇਰੇ ਲਾ ਲਵੇ, ਪੰਜ ਛੇ ਸੀਟਾਂ ਤੇ ਹੋਰ ਚੋਣ ਹੋਣੀ ਹੈ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਕਿਹਾ ਕਿ ਜਿਹੜਾ ਇਹਨਾਂ ਦਾ ਇਹ ਖਿੱਲਰ ਚੁੱਕੀ ਆ ਆਮ ਆਦਮੀ ਪਾਰਟੀ, ਇਹ ਤੇਰਾਂ ਜ਼ੀਰੋ ਦਾ ਨਾਅਰਾ ਲੈ ਕੇ ਚੱਲੇ ਸੀ, ਤਿੰਨ ਆਈਆਂ ਨੇ, ਦਸ ਲੋਕ ਲੈ ਗਏ। ਤੇ ਇਹ ਹੋਰ ਵੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਨਿਸ਼ਾਨਾ ਸਿੱਧੀ ਰੱਖਿਆ।